ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਜਿਹੜਾ ਮਾਮਲਾ ਹੁਣ ਉਹ ਦਿੱਲੀ ਤੱਕ ਪਹੁੰਚ ਗਿਆ। ਦੱਸਦੀ ਕਿ ਦਿੱਲੀ ਤੋਂ ਡੀਜੀਐਮਸੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਦੇ ਵੱਲੋਂ ਜਿਹੜਾ ਬਾਗੀ ਧੜਾ ਬਾਗੀ ਧੜਾ ਦੀ ਪ੍ਰਸ਼ੰਸਾ ਕੀਤੀ ਗਈ ਸੀ। ਉਹਨਾਂ ਨੇ ਕਹਿਣਾ ਕਿ ਅਸੀਂ ਉਹਨਾਂ ਦੇ ਹੌਸਲੇ ਨੂੰ ਤਾਅ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਬੜੀ ਹੀ ਚੰਗੀ ਗੱਲ ਕੀਤੀ ਆ। ਕਿਸੇ ਉਹਨਾਂ ਦੇ ਹੌਸਲੇ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆਵਾਜ਼ ਚੱਕੀ ਅਤੇ ਅਕਾਲ ਤਖਤ ਸਾਹਿਬ ਪਹੁੰਚ ਕੇ ਆਪਣੀਆਂ ਗਲਤੀਆਂ ਲਈ ਮਾਫੀ ਮੰਗੀ। ਜਿਹਦੇ ਚੱਲਦਿਆਂ ਲਗਾਤਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਖਤਰਾ, ਕਿਉਂਕਿ ਵੱਖ-ਵੱਖ ਲੀਡਰਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਲਾਹੁਣ ਦੀ ਮੰਗ ਕੀਤੀ ਜਾ ਰਹੀ ਆ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਇੱਕ ਧੜਾ, ਜਿਨ੍ਹਾਂ ਦੇ ਵਿੱਚ ਗੈਰਤ ਜਾਗੀ ਹੈ, ਜਿਨ੍ਹਾਂ ਦੇ ਵਿੱਚ ਆਪਣਾ ਜ਼ਮੀਰ ਜਾਗਿਆ ਔਰ ਉਹਨਾਂ ਨੂੰ ਇਲੈਕਸ਼ਨਾਂ ਦੇ ਰਿਜ਼ਲਟ ਤੋਂ ਬਾਅਦ ਪਤਾ ਚੱਲ ਗਿਆ ਹੈ, ਜਿਨ੍ਹਾਂ ਦੇ ਸਾਹਮਣੇ ਕਲੈਰਿਟੀ ਹੋ ਗਈ ਹੈ ਕਿ ਅੱਜ ਜਿਹੜੀ ਸੰਗਤ ਹੈ ਉਹ ਸਾਡੇ ਤੋਂ ਮੁੱਖ ਮੋੜ ਚੁੱਕੀ ਹੈ। ਉਹਨਾਂ ਲੋਕਾਂ ਨੇ ਫੈਸਲਾ ਕੀਤਾ ਔਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਵਿਧੀ ਵਿਧਾਨ ਦੇ ਨਾਲ ਮਾਫੀ ਮੰਗਣ, ਮਾਫੀਨਾਮਾ ਲੈ ਕੇ ਗਏ ਨੇ ਕਿ ਜਿਹੜੀ ਉਹਨਾਂ ਦੇ ਸਮੇਂ ਦੇ ਵਿੱਚ ਸਰਕਾਰ ਦੇ ਕੋਲੋਂ ਕੋਈ ਗੁਨਾਹ ਹੋਏ ਨੇ, ਸਰਕਾਰ ਦੇ ਸਮੇਂ ਦੇ ਵਿੱਚ ਗਲਤੀਆਂ ਹੋਈਆਂ, ਸਰਕਾਰ ਦੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਦੁਰਵਰਤੋਂ ਹੋਈ ਹੈ, ਉਹਨਾਂ ਦੀਆਂ ਸਾਰੀਆਂ ਮਾਫੀਆਂ ਉਹ ਮੰਗਣ ਵਾਸਤੇ ਉੱਥੇ ਗਏ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸਨਮੁਖ ਹੋਏ ਨੇ, ਜੋ ਇੱਕ ਪ੍ਰੋਸੈਸ ਹੈ। ਇਹ ਨਹੀਂ ਕਿ ਜਾ ਕੇ ਗੁਰਦੁਆਰਾ ਸਾਹਿਬ ਦੇ ਕੰਪਲੈਕਸ 'ਚ ਚਲੇ ਜਾਓ ਤੇ ਦੂਜੇ ਪਾਸੇ ਖੜੇ ਹੋ ਕੇ, ਉਹਦੀ ਬੈਕ ਸਾਈਡ ਤੇ ਖੜੇ ਹੋ ਕੇ ਮਾਈਕ ਤੇ ਮਾਫੀਆਂ ਮੰਗ ਲਓ। ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਜੋ ਪ੍ਰੋਸੈਸ ਹੈ, ਅੱਜ ਉਹ ਆਪਣੀ ਉਹ ਮਾਫੀਨਾਮਾ ਲਿਖਣ ਲਿਖ ਕੇ ਗਏ ਆ। ਇਸ ਤੋਂ ਬਾਅਦ ਜਥੇਦਾਰ ਸਾਹਿਬ ਪੰਜਾ ਸਿੰਘ ਸਾਹਿਬ ਦੀ ਮੀਟਿੰਗ ਬੁਲਾਉਣਗੇ ਔਰ ਉਸ ਮੀਟਿੰਗ ਦੇ ਵਿੱਚ ਚਰਚਾ ਕਰਨ ਤੋਂ ਬਾਅਦ ਇਹਨਾਂ ਦੇ ਉੱਤੇ ਜਿਹੜੀ ਵੀ ਤਨਖਾਹ ਲਾਈ ਜਾਏ, ਜਿਹੜੀ ਵੀ ਸਜ਼ਾ ਲਾਈ ਜਾਏ, ਇਸ ਕੇਸ ਨੂੰ ਕਿਸ ਤਰੀਕੇ ਨਾਲ ਸ਼ੇਪ ਦੇਣਾ, ਇਹ ਜਥੇਦਾਰ ਅਕਾਲ ਤਖਤ ਸਾਹਿਬ ਦੇ ਉੱਤੇ ਡਿਪੈਂਡ ਕਰਦਾ। ਮੈਂ ਸਮਝਦਾ ਕਿ ਅੱਜ ਬਹੁਤ ਵੱਡੇ ਇਮਤਿਹਾਨ ਦੀ ਘੜੀ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਔਰ ਸਾਰੇ ਸਿੰਘ ਸਾਹਿਬ ਨੇ, ਕਿਉਂਕਿ ਜਿਨ੍ਹਾਂ ਲੋਕਾਂ ਦੇ ਕਹਿਣ ਦੇ ਉੱਤੇ ਡੇਰਾ ਮੁਖੀਆਂ ਨੂੰ ਮਾਫੀਆਂ ਦਿੱਤੀਆਂ ਗਈਆਂ ਨੇ, ਅੱਜ ਉਹਨਾਂ ਲੋਕਾਂ ਦੇ ਖਿਲਾਫ, ਉਹਨਾਂ ਦੇ ਲੋਕਾਂ ਦੇ ਖਿਲਾਫ ਹੀ ਆਪ ਫੈਸਲਾ ਲੈਣਾ ਬੜੀ ਵੱਡੀ ਇੱਕ ਚੁਣੌਤੀ ਦੀ ਗੱਲ ਹੈ। ਔਰ ਸਿੰਘ ਸਾਹਿਬ ਤੋਂ ਵੀ ਸਾਡੀ ਕੌਮ ਨੂੰ ਬੜੀ ਉਮੀਦ ਹੈ ਕਿ ਇਹਨਾਂ ਲੋਕਾਂ ਨੂੰ ਜਿਹੜੀ ਹੈ ਤਰੀਕੇ ਨਾਲ ਤਨਖਾਹ ਲਾਈ ਜਾਏ ਔਰ ਅਕਾਲ ਤਖਤ ਦੀ ਮਰਿਆਦਾ ਵੀ ਬਹਾਲ ਹੋਵੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੜ੍ਹਤ ਹੋਵੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਤਫਾਕ ਹੋਏ। ਇਹ ਫੈਸਲਾ ਵੀ ਜਥੇਦਾਰ ਅਕਾਲ ਤਖਤ ਸਾਹਿਬ ਜ਼ਰੂਰ ਲੈਣ।
ਸੁਖਬੀਰ ਬਾਦਲ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਸਾਡੇ ਨਾਲ ਸੀਗੇ ਤਾਂ ਸਾਨੂੰ ਕਿਉਂ ਨਹੀਂ ਜਿਤਾਇਆ ਗਿਆ, ਅੱਜ ਕਿਉਂ ਇਸ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ ਜਿਹੜੀਆਂ?
ਦੇਖੋ, ਇਹ ਤੇ ਆਪਸ ਵਿੱਚ ਦੋ ਧੜਿਆਂ ਦੀ ਹੁਣ ਲੜਾਈ ਹੋ ਚੁੱਕੀ ਹੈ। ਸੁਖਬੀਰ ਬਾਦਲ ਸਾਹਿਬ ਕੀ ਕਹਿੰਦੇ ਹੈ ਜਾਂ ਇਹ ਜਿਹੜਾ ਢੀਂਡਸਾ ਸਾਹਿਬ ਉਹਨਾਂ ਦਾ ਗਰੁੱਪ ਜਾਂ ਸਾਰਾ ਗਰੁੱਪ ਸਾਰਾ ਬਾਕੀ ਜਿਹੜੇ ਸੀਨੀਅਰ ਅਕਾਲੀ ਲੀਡਰ ਹੈ, ਉਸ ਸਮੇਂ ਤੇ ਕਿਸੇ ਨੂੰ ਨਹੀਂ ਪਤਾ ਕਿ ਕਮਰੇ ਦੇ ਵਿੱਚ ਕੌਣ ਕਿਹਨੂੰ ਕੀ ਕਹਿੰਦਾ ਸੀ। ਮਗਰ ਅੱਜ ਇਸ ਗੱਲ ਤੇ ਜਿਹੜੀ ਜਲੰਧਰ ਦੇ ਵਿੱਚ ਮੀਟਿੰਗ ਹੋਈ, ਉਹਦੇ 'ਤੇ ਇਹ ਖੁਲਾਸਾ ਸਾਫ਼ ਹੋਇਆ ਕਿ ਇਹ ਸਾਰੀ ਲੀਡਰਸ਼ਿਪ ਆਪਣੇ ਆਪ ਨੂੰ ਉਹਨਾਂ ਉਹਨਾਂ ਸਮੇਂ ਦੇ ਵਿੱਚ ਹੋਏ ਗੁਨਾਹਾਂ ਦਾ ਭਾਗੀਦਾਰ ਸਮਝਦੀ ਹੈ ਔਰ ਅੱਜ ਆਪਣੇ ਜ਼ਮੀਰ ਦੀ ਆਵਾਜ਼ ਨਾਲ ਅੱਜ ਉੱਥੇ ਮਾਫੀ ਮੰਗਣ ਗਏ ਨੇ। ਜੇ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਉਹਨਾਂ ਨੇ ਪਹਿਲੇ ਅਗਰ ਕਮਰੇ 'ਚ ਇਹਨਾਂ ਨੇ ਮਨਾ ਕੀਤੀ ਹੈ, ਨਹੀਂ ਕੀਤੀ, ਅੱਜ ਦੇਰ ਆਏ ਦਰੁਸਤ ਆਏ। ਔਰ ਮੈਂ ਸਮਝਦਾ ਕਿ ਆਪਣੇ ਗੁਰੂ ਤੋਂ, ਆਪਣੇ ਪਿਓ ਤੋਂ ਮਾਫੀ ਮੰਗਣਾ ਕੋਈ ਗੁਨਾਹ ਨਹੀਂ ਹੈ। ਔਰ ਜੋ ਵੀ ਅੱਜ ਉਹਨਾਂ ਨੇ ਕਦਮ ਚੁੱਕਿਆ, ਇਹਦੇ ਨਾਲ ਅਕਾਲੀ ਦਲ ਦੇ ਵਿੱਚ ਵੀ ਔਰ Punjab ਦੀ ਸਿਆਸਤ ਦੇ ਵਿੱਚ ਵੀ ਇੱਕ ਨਵਾਂ ਮੋੜ ਆਏਗਾ।
ਉੱਥੇ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਦੀ ਤਾਂ ਸੁਖਬੀਰ ਸਿੰਘ ਬਾਦਲ ਧੜੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਅਸੀਂ ਪਾਰਟੀ ਦੀ ਪ੍ਰਧਾਨਗੀ ਨਹੀਂ ਛੱਡਾਂਗੇ ਅਤੇ ਸੁਖਬੀਰ ਬਾਦਲ ਦੇ ਧੜੇ ਦਾ ਵੀ ਇਹੀ ਕਹਿਣਾ ਕਿ ਜੇਕਰ ਸੁਖਬੀਰ ਅਕਾਲੀ ਦਲ ਦਾ ਕੋਈ ਪ੍ਰਧਾਨ ਰਹੇਗਾ ਤਾਂ ਉਹ ਸੁਖਬੀਰ ਸਿੰਘ ਬਾਦਲ ਹੋਣਗੇ। ਦੱਸ ਦਈਏ ਕਿ ਲਗਾਤਾਰ ਅਕਾਲੀ ਦਲ ਦਾ ਗ੍ਰਾਫ ਘਟਦਾ ਜਾ ਰਿਹਾ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹਨੂੰ ਕਰਾਰੀ ਹਾਰ ਦੇਖਣ ਨੂੰ ਮਿਲੀ। ਉੱਥੇ ਹੁਣ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਰਾਰੀ ਹਾਰ ਮਿਲੀ, ਜਿਹਦੇ ਚੱਲਦੇ ਲਗਾਤਾਰ ਅਕਾਲੀ ਦਲ ਦਾ ਗ੍ਰਾਫ ਘਟਦਾ ਜਾ ਰਿਹਾ। ਉੱਥੇ ਹੁਣ ਬਾਗੀ ਧੜੇ ਦੇ ਵੱਲੋਂ ਅੱਜ ਅਕਾਲ ਤਖਤ ਸਾਹਿਬ ਪਹੁੰਚੇ ਨੇ। ਉੱਥੇ ਅਕਾਲ ਤਖਤ ਦੇ ਅਕਾਲ ਤਖਤ ਸਾਹਿਬ ਪਹੁੰਚ ਕੇ ਜਿਹੜੇ ਸਿੱਖ ਜਥੇਬੰਦੀਆਂ, ਸਮੁੱਚੇ ਸਿੱਖ ਪੰਥ ਤੋਂ ਮਾਫੀ ਮੰਗੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤੋਂ ਸਾਡੀ ਸਰਕਾਰ ਸਮੇਂ ਬਹੁਤ ਗਲਤੀਆਂ। ਉੱਥੇ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੇ ਪੰਜ ਗੱਲਾਂ ਦੀ ਗਲਤ ਤਾਂ ਡੇਰਾ ਜਿਹੜਾ ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀ ਦਾ ਹੋ ਗਿਆ, ਸਲਾਬਤਪੁਰ ਡੇਰੇ ਦਾ ਮਾਮਲਾ ਹੋ ਗਿਆ, ਬੇਅਦਬੀ ਦਾ ਮਾਮਲਾ, ਸੁਮੇਧ ਸੈਣੀ ਨੂੰ ਡੀਜੀਪੀ ਬਣਾਉਣਾ ਅਤੇ ਸਰਕਾਰ ਦੇ ਕਈਆਂ ਕਈਆਂ ਗਲਤੀਆਂ ਦੇ ਕਾਰਨ ਸੁਖਬੀਰ ਸਿੰਘ ਬਾਦਲ ਨੇ ਪੂਰੇ ਸਿੱਖ ਪੰਥ ਤੋਂ ਮਾਫੀ ਮੰਗੀ ਹੈ।